ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਮਾਲਦੀਵ ਦੇ ਰਾਸ਼ਟਰਪਤੀ ਮੁਇਜ਼ੂ ਨਾਲ ਮੁਲਾਕਾਤ, ਦੁਵੱਲੇ ਸਬੰਧਾਂ ਨੂੰ ਮਜ਼ਬੂਤ ਕਰਨ ਲਈ ਕੀਤੀ ਵਿਆਪਕ ਚਰਚਾ। ਹਰਿਆਣਾ ਵਿਧਾਨ ਸਭਾ ਦੇ ਨਤੀਜਿਆਂ ਤੋਂ ਪਹਿਲਾਂ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਦਿੱਤਾ ਵੱਡਾ ਬਿਆਨ, ਕਿਹਾ ਹਰਿਆਣਾ ਵਿੱਚ ਕਾਂਗਰਸ ਨੂੰ ਮਿਲੇਗਾ ਬਹੁਮਤ। ਪੰਚਾਇਤੀ ਚੋਣਾਂ ਦਰਮਿਆਨ ਭਲਕੇ ਹੋਵੇਗੀ ਪੰਜਾਬ ਕੈਬਨਿਟ ਦੀ ਅਹਿਮ ਬੈਠਕ, ਨਵੇਂ ਬਣੇ ਮੰਤਰੀਆਂ ਦੀ ਹੋਵੇਗੀ ਪਹਿਲੀ ਬੈਠਕ। ਤਰਨਤਾਰਨ ਦੇ ਪਿੰਡ ਠੱਕਰਪੁਰਾ ਨੇੜੇ ਆਮ ਆਦਮੀ ਪਾਰਟੀ ਦੇ ਆਗੂ ਰਾਜਵਿੰਦਰ ਸਿੰਘ ਦਾ ਕਤਲ, ਅਣਪਛਾਤਿਆਂ ਨੇ ਮਾਰੀਆਂ ਗੋਲੀਆਂ। ਪਿੰਡ ਤਲਵੰਡੀ ਮੋਹਰ ਨਾਲ ਸੰਬੰਧਿਤ ਸੀ ਰਾਜਵਿੰਦਰ ਸਿੰਘ। ਤੇ ਹੁਣ ਖਬਰਾਂ ਵਿਸਤਾਰ ਨਾਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮਾਲਦੀਵ ਦੇ ਰਾਸ਼ਟਰਪਤੀ ਮੁਹੰਮਦ ਮੁਇਜ਼ੂ ਦੇ ਨਾਲ ਮੁਲਾਕਾਤ ਕੀਤੀ ਅਤੇ ਦੁਵੱਲੇ ਸਬੰਧਾਂ ਨੂੰ ਮਜ਼ਬੂਤ ਕਰਨ ਲਈ ਵਿਆਪਕ ਚਰਚਾ ਕੀਤੀ। ਮੁਇਜ਼ੂ ਚਾਰ ਰੋਜ਼ਾ ਦੌਰੇ ਉੱਤੇ ਐਤਵਾਰ ਸ਼ਾਮ ਨੂੰ ਦਿੱਲੀ ਪਹੁੰਚੇ ਸਨ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਟਵੀਟ ਕਰਦਿਆਂ ਕਿਹਾ ਕਿ ਭਾਰਤ ਮਾਲਦੀਵ ਦੇ ਵਿਸ਼ੇਸ਼ ਸਬੰਧਾਂ ਨੂੰ ਅੱਗੇ ਵਧਾਉਂਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੈਦਰਾਬਾਦ ਹਾਊਸ ਪਹੁੰਚਣ ਤੇ ਮਾਲਦੀਵ ਦੇ ਰਾਸ਼ਟਰਪਤੀ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ। ਇਸ ਤੋਂ ਪਹਿਲਾਂ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੁਆਰਾ ਰਾਸ਼ਟਰਪਤੀ ਭਵਨ ਵਿੱਚ ਮੁਇਜ਼ੂ ਦਾ ਰਸਮੀ ਸਵਾਗਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਮੌਜੂਦ ਸਨ। ਰਾਸ਼ਟਰਪਤੀ ਮੁਇਜ਼ੂ ਨੇ ਮਹਾਤਮਾ ਗਾਂਧੀ ਦੇ ਸਮਾਰਕ ਉੱਤੇ ਵੀ ਸ਼ਰਧਾਂਜਲੀ ਭੇਟ ਕੀਤੀ। ਹਰਿਆਣਾ ਵਿਧਾਨ ਸਭਾ ਚੋਣ ਦੇ ਨਤੀਜਿਆਂ ਤੋਂ ਇੱਕ ਦਿਨ ਪਹਿਲਾਂ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਉਹ ਨਾ ਤਾਂ ਥੱਕੇ ਨੇ ਅਤੇ ਨਾ ਹੀ ਸੇਵਾ ਮੁਕਤ ਨੇ। ਭੁਪਿੰਦਰ ਸਿੰਘ ਹੁੱਡਾ ਨੇ ਇਹ ਟਿੱਪਣੀ ਮੁੱਖ ਮੰਤਰੀ ਅਹੁਦੇ ਲਈ ਆਪਣੀ ਦਾਅਵੇਦਾਰੀ ਨਾਲ ਜੁੜੇ ਸਵਾਲ ਤੇ ਕੀਤੀ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਭੁਪਿੰਦਰ ਸਿੰਘ ਹੁੱਡਾ ਨੇ ਵੀ ਕਿਹਾ ਕਿ ਮੁੱਖ ਮੰਤਰੀ ਅਹੁਦੇ ਸੰਬੰਧੀ ਕਾਂਗਰਸ ਹਾਈ ਕਮਾਂਡ ਦੇ ਫੈਸਲੇ ਨੂੰ ਸਾਰੇ ਪਾਰਟੀ ਆਗੂ ਪ੍ਰਵਾਨ ਕਰਨਗੇ। ਹੁੱਡਾ ਨੇ ਆਸ ਪ੍ਰਗਟਾਈ ਕਿ ਹਰਿਆਣਾ ਵਿੱਚ ਕਾਂਗਰਸ ਨੂੰ ਭਾਰੀ ਬਹੁਮਤ ਮਿਲਣ ਜਾ ਰਿਹਾ ਹੈ, ਕਿਉਂਕਿ ਸਾਰੇ ਵਰਗਾਂ ਨੇ ਇਸ ਦਾ ਸਮਰਥਨ ਕੀਤਾ ਹੈ। ਕਾਂਗਰਸ ਦੇ ਸੀਨੀਅਰ ਨੇਤਾ ਨੇ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਸਾਰੀਆਂ ਦਸ ਸੀਟਾਂ ਉੱਤੇ ਕਾਂਗਰਸ ਦਾ ਵੋਟ ਸ਼ੇਅਰ ਵਧਿਆ ਤੇ ਭਾਜਪਾ ਦਾ ਵੋਟ ਸ਼ੇਅਰ ਘਟਿਆ। ਇਹ ਸਪਸ਼ਟ ਸੰਕੇਤ ਹੈ ਕਿ ਇਸ ਵਾਰ ਹਰਿਆਣਾ ਵਿੱਚ ਕਾਂਗਰਸ ਦੀ ਸਰਕਾਰ ਬਣੇਗੀ।
तो एक महीने से हम कह रहे हैं कि हरियाणा के लोग फैसला कर चुके हैं, छत्तीस बिरादरी, कि हरियाणा में अब की बार कांग्रेस की सरकार।
आप लोगों का खुद का असेसमेंट क्या कहता है? एग्जिट पोल से अलग आप लोग भी इतने सीनियर लीडर हैं, आप लोगों ने असेसमेंट किया होगा।
कांग्रेस पार्टी भारी बहुमत से सरकार बनाएगी।
कितनी सीटें आएंगी सर आप लोग?
सीटें नहीं, बहुमत से बनाएगी, अच्छी बहुमत से बनाएगी।
सरकार कांग्रेस की बनने जा रही है हुड्डा जी, आप ये कह रहे हैं, एक जिस तरीके से हम देख रहे हैं बीजेपी ये दावा कर रही है कि हमारी सरकार बनेगी, उनके दावे के पीछे क्या वजह मानते हैं आप?
कुछ नहीं तो पता नहीं क्या क्या दावा करते रहे, तो लोकसभा में क्या क्या दावा करते हैं हरियाणा में, और नतीजा क्या हुआ?
देखिए, दस लोकसभा के हमारी पार्लियामेंट के हलके हैं, दस की दस में कांग्रेस का वोट शेयर बढ़ा है जो पीछे चुनाव हुए, और बीजेपी का घटा है। नब्बे असेंबली क्षेत्र हैं, असेंबली के नब्बे के नब्बे में कांग्रेस का वोट शेयर बढ़ा है और बीजेपी का घटा है। साफ संकेत लोगों ने दे रखा है कि अब की बार हरियाणा में कांग्रेस की सरकार। मुख्यमंत्री का सवाल यह है कि विधायक विधायकों के मत जाने जाएंगे और हाईकमांड फैसला करेगी, जिसको फैसला होगा सबको मान्य होगा।
ਕਾਂਗਰਸ ਨੇਤਾ ਬਜਰੰਗ ਪੂਨੀਆ ਨੇ ਕਿਹਾ ਕਿ ਹਰਿਆਣਾ ਵਿੱਚ ਪਾਰਟੀ ਦੀ ਲਹਿਰ ਹੈ, ਉਹ ਸੱਠ ਸੱਤਰ ਸੀਟਾਂ ਉੱਤੇ ਜਿੱਤ ਹਾਸਲ ਕਰੇਗੀ। ਉਹਨਾਂ ਕਿਹਾ ਕਿ ਐਗਜ਼ਿਟ ਪੋਲ ਵਿੱਚ ਵੀ ਕਾਂਗਰਸ ਦੀਆਂ ਜਿੱਤ ਦੀਆਂ ਸੰਭਾਵਨਾਵਾਂ ਨੇ। ਹਰਿਆਣਾ ਵਿੱਚ ਸੂਬੇ ਦੀਆਂ ਸਾਰੀਆਂ ਨੱਬੇ ਸੀਟਾਂ ਉੱਤੇ VOTING ਦਾ ਕੰਮ ਮੁਕੰਮਲ ਹੋ ਚੁੱਕਿਆ ਤੇ ਨਤੀਜੇ ਭਲਕੇ ਐਲਾਨੇ ਜਾਣਗੇ।
सरकार अभी जब जितने भी एग्जिट पोल आए हैं सारे एग्जिट पोल में दिखा रहे हैं कि भाई कांग्रेस सरकार बना रही है। बिल्कुल किसानों ने, पहलवानों ने, मजदूर, जितने भी हमारे संगठन थे जिन पर अत्याचार हुए, सब ने यही सोच के वोट डाला कि भाई हमें अन्याय को हराना, नफरत को हराना और मोहब्बत को जीतना।
यही असर देश भर में दिखेगा।
बिल्कुल, जितने भी चुनाव अभी आगे, चाहे वो महाराष्ट्र में है चाहे झारखंड में है, हर जगह कांग्रेस अपना आ, सरकार बनाएगी।
ਪੰਜਾਬ ਵਿੱਚ ਪੰਚਾਇਤੀ ਚੋਣਾਂ ਤੋਂ ਠੀਕ ਪਹਿਲਾਂ ਪੰਜਾਬ ਸਰਕਾਰ ਨੇ ਭਲਕੇ ਕੈਬਨਿਟ ਮੀਟਿੰਗ ਸੱਦੀ ਹੈ, ਪਰ ਮੀਟਿੰਗ ਦਾ ਸਥਾਨ ਬਦਲ ਦਿੱਤਾ ਗਿਆ ਹੈ। ਪਹਿਲਾਂ ਇਹ ਮੀਟਿੰਗ ਜਲੰਧਰ ਵਿੱਚ ਹੋਣੀ ਸੀ, ਪਰ ਹੁਣ ਮੀਟਿੰਗ ਚੰਡੀਗੜ੍ਹ ਸਥਿਤ ਮੁੱਖ ਮੰਤਰੀ ਨਿਵਾਸ ਤੇ ਦੁਪਹਿਰ ਦੋ ਵਜੇ ਹੋਵੇਗੀ। ਬੈਠਕ ਵਿੱਚ ਕਈ ਅਹਿਮ ਮੁੱਦਿਆਂ ਉੱਤੇ ਚਰਚਾ ਹੋਵੇਗੀ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਚਾਰ ਵਿਧਾਨ ਸਭਾਵਾਂ ਦੀਆਂ ਉਪ ਚੋਣਾਂ ਹੋਣੀਆਂ ਨੇ। ਹਾਲਾਂਕਿ ਮੀਟਿੰਗ ਸੰਬੰਧੀ ਕੋਈ ਏਜੰਡਾ ਜਾਰੀ ਨਹੀਂ ਕੀਤਾ ਗਿਆ। ਮੁੱਖ ਮੰਤਰੀ ਨਿਵਾਸ ਉੱਤੇ ਇਹ ਮੀਟਿੰਗ ਹੋਣ ਜਾ ਰਹੀ ਹੈ। ਪੰਜਾਬ ਦੇ ਮੰਤਰੀ ਮੰਡਲ ਵਿੱਚ ਸ਼ਾਮਲ ਕੀਤੇ ਗਏ ਪੰਜ ਨਵੇਂ ਮੰਤਰੀਆਂ ਦੀ ਇਹ ਪਹਿਲੀ ਮੀਟਿੰਗ ਹੋਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪਿੰਡ ਸਤੌਜ ਵਿੱਚ ਪੰਚਾਇਤ ਸਰਬਸੰਮਤੀ ਦੇ ਨਾਲ ਚੁਣੀ ਗਈ ਹੈ। ਸੰਗਰੂਰ ਦੇ ਪਿੰਡ ਸਤੌਜ ਵਿੱਚ ਸਰਪੰਚ ਸਰਬਸੰਮਤੀ ਦੇ ਨਾਲ ਚੁਣ ਲਿਆ ਗਿਆ। ਸਰਬਸੰਮਤੀ ਦੇ ਨਾਲ ਹਰਬੰਸ ਸਿੰਘ ਹੈਪੀ ਨੂੰ ਸਰਪੰਚ ਚੁਣ ਲਿਆ ਗਿਆ। ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬੀਤੇ ਦਿਨੀ ਆਪਣੇ ਪਿੰਡ ਸਤੌਜ ਪਹੁੰਚ ਕੇ ਪਿੰਡ ਵਾਸੀਆਂ ਨੂੰ ਸਰਬਸੰਮਤੀ ਕਰਨ ਦੀ ਅਪੀਲ ਕੀਤੀ ਗਈ ਸੀ। ਮੁੱਖ ਮੰਤਰੀ ਭਗਵੰਤ ਮਾਨ ਦੀ ਅਪੀਲ ਉੱਤੇ ਦੋ ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਵਾਪਸ ਲੈ ਲਏ ਸੀ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਚਾਇਤੀ ਚੋਣਾਂ ਦੇ ਐਲਾਨ ਤੋਂ ਪਹਿਲਾਂ ਹੀ ਐਲਾਨ ਕੀਤਾ ਸੀ ਕਿ ਜਿਸ ਪਿੰਡ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਦੀ ਚੋਣ ਹੋਵੇਗੀ, ਉਸ ਪਿੰਡ ਨੂੰ ਪੰਜ ਲੱਖ ਰੁਪਏ ਦੀ ਗ੍ਰਾਂਟ ਇਨਾਮ ਵਜੋਂ ਦਿੱਤੀ ਜਾਵੇਗੀ। ਸੰਗਰੂਰ ਤੋਂ ਲੋਕ ਸਭਾ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੂੰ ਅਹਿਮ ਜ਼ਿੰਮੇਵਾਰੀ ਮਿਲੀ ਹੈ। ਦੋ ਹਜ਼ਾਰ ਚੌਵੀ ਪੱਚੀ ਲਈ ਪਾਰਲੀਮੈਂਟ ਦੀ ਸੰਚਾਰ ਅਤੇ ਸੂਚਨਾ ਤਕਨਾਲੋਜੀ ਸਟੈਂਡਿੰਗ ਕਮੇਟੀ ਦੇ ਮੈਂਬਰ ਨਿਯੁਕਤ ਹੋਏ ਨੇ।
ਪੱਟੀ ਸ਼ਹਿਰ ਤੋਂ ਕੁਝ ਦੂਰੀ ਉੱਤੇ ਸਥਿਤ ਪਿੰਡ ਠੱਕਰਪੁਰਾ ਦੀ ਚਰਚ ਦੇ ਨਜ਼ਦੀਕ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੇ ਪਿੰਡ ਤਲਵੰਡੀ ਮੋਹਰ ਸਿੰਘ ਦੇ ਆਮ ਆਦਮੀ ਪਾਰਟੀ ਦੇ ਆਗੂ ਰਾਜਵਿੰਦਰ ਸਿੰਘ ਉੱਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਉਸ ਦੀ ਮੌਤ ਹੋ ਗਈ। ਇਸ ਘਟਨਾਕ੍ਰਮ ਵਿੱਚ ਗੋਲੀਆਂ ਲੱਗਣ ਨਾਲ ਇੱਕ ਹੋਰ ਵਿਅਕਤੀ ਜ਼ਖਮੀ ਦੱਸਿਆ ਜਾ ਰਿਹਾ ਹੈ। ਪ੍ਰਾਪਤ ਜਾਣਕਾਰੀ ਦੇ ਮੁਤਾਬਿਕ ਤਲਵੰਡੀ ਮੋਹਰ ਸਿੰਘ ਦੀ ਐਸਸੀ ਸਰਪੰਚ ਬਿਨਾਂ ਮੁਕਾਬਲਾ ਜੇਤੂ ਕਰਾਰ ਦਿੱਤੀ ਗਈ ਸੀ, ਜੋ ਕਿ ਰਾਜਵਿੰਦਰ ਸਿੰਘ ਦੇ ਧੜੇ ਨਾਲ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਸੀ। ਰਾਜਵਿੰਦਰ ਸਿੰਘ ਬਲਾਕ ਪੱਟੀ ਤੋਂ ਜਦ ਜਿੱਤ ਦੀ ਖੁਸ਼ੀ ਵਿੱਚ ਆਪਣੇ ਸਾਥੀਆਂ ਦੇ ਨਾਲ ਕਾਰ ਵਿੱਚ ਸਵਾਰ ਹੋ ਕੇ ਆਪਣੇ ਪਿੰਡ ਨੂੰ ਜਾ ਰਿਹਾ ਸੀ ਤਾਂ ਪਿੰਡ ਠੱਕਰਪੁਰਾ ਦੇ ਨਜ਼ਦੀਕ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੇ ਦੀ ਗੱਡੀ ਨੂੰ ਰੋਕ ਕੇ ਰਾਜਵਿੰਦਰ ਸਿੰਘ ਨੂੰ ਵਧਾਈਆਂ ਦਿੱਤੀਆਂ ਅਤੇ ਨਾਲ ਹੀ ਉਸ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਵਿੱਚ ਰਾਜਵਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਹੋਰ ਵਿਅਕਤੀ ਜ਼ਖਮੀ ਹੋ ਗਿਆ। ਐਸਐਸਪੀ ਗੌਰਵ ਤੂਰਾ ਮੌਕੇ ਤੇ ਪਹੁੰਚੇ ਅਤੇ ਮਾਮਲੇ ਦੀ ਪੜਤਾਲ ਸ਼ੁਰੂ ਕੀਤੀ ਹੈ।
ਜੀ, ਬਸ ਥੋੜ੍ਹੀ ਦੇਰ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਅ, ਸਰਹਾਲੀ ਪੱਟੀ ਮੋੜ ਦੇ ਲਾਗੇ ਇੱਕ ਫਾਇਰਿੰਗ ਹੋਈ ਹੈ। ਉਹਦੇ ਬਾਅਦ ਫਰਦਰ ਜਿਹੜੀ ਇਨਫੋਰਮੇਸ਼ਨ ਡਿਵੈਲਪ ਕੀਤੀ ਕਿ ਰਾਜਵਿੰਦਰ ਸਿੰਘ ਜਿਹੜਾ ਅ, ਤਲਵੰਡੀ ਬੋਹੜ ਸਿੰਘ ਦਾ ਜਿਹੜਾ ਰਹਿਣ ਵਾਲਾ ਹੈ, ਉਹਨਾਂ ਨੂੰ ਅਣਪਛਾਤੇ ਜਿਹੜੇ ਮੋਟਰਸਾਈਕਲ ਵਾਲਿਆਂ ਨੇ ਗੋਲੀਆਂ ਮਾਰ ਕੇ ਅ, ਜਿਹੜਾ ਉਹਦੀ ਅ, ਦਾ ਕਤਲ ਹੋ ਗਿਆ ਹੈਗਾ। ਤੇ ਇਮੀਡੀਏਟਲੀ ਮੌਕੇ 'ਤੇ ਪਹੁੰਚ ਕੇ ਜਿਹੜਾ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈਗੀ ਹੈ। ਮੁੱਢਲੀ ਤਫਤੀਸ਼ ਹੋਏ ਪਤਾ ਲੱਗਿਆ ਹੈ ਕਿ ਜਦੋਂ ਉਹ ਬਲਾਕ ਤੋਂ ਆਪਣੇ ਘਰ ਜਿਹੜੇ ਜਾ ਰਹੇ ਸੀਗੇ ਤੇ ਰਾਹ 'ਚ ਕੁਛ ਅਣਪਛਾਤੇ ਤਿੰਨ ਅਣਪਛਾਤੇ ਮੁੰਡੇ ਮੋਟਰਸਾਈਕਲ 'ਤੇ ਆਏ ਨੇ, ਉਹਨਾਂ ਨੇ ਗੱਡੀ ਰੋਕੀ ਹੈ ਤੇ ਰੋਕ ਕੇ ਉਹਨਾਂ ਨਾਲ ਗੱਲ ਕੀਤੀ ਤੇ ਗੱਲ ਕਰਨ ਉਪਰੰਤ ਹੀ ਇਮੀਡੀਏਟਲੀ ਉਹਨਾਂ ਤੇ ਜਿਹੜੀ ਹੈਵੀ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਰਾਜਵਿੰਦਰ ਅ, ਸਿੰਘ ਨੂੰ ਜਿਹੜੀ ਅ, ਕਾਫੀ ਇੰਜਰੀਜ਼ ਹੋਈਆਂ ਤੇ ਉਹਦੇ ਨਾਲ ਜਿਹੜਾ ਡਰਾਈਵਰ ਬੈਠੇ ਸੀ ਸਾਰਜ, ਉਹਦੇ ਵੀ ਕਾਫੀ ਸੱਟਾਂ ਵੱਜੀਆਂ। ਇਹਦੇ ਉਪਰੰਤ ਜਿਹੜੇ ਰਾਜਵਿੰਦਰ ਸਿੰਘ ਜੀ ਦੀ ਮੌਤ ਹੋ ਗਈ ਹੈ। ਇਮੀਡੀਏਟਲੀ ਜਿਹੜਾ ਅ, ਜਿਹੜਾ ਸਟੇਟਮੈਂਟ ਰਿਕਾਰਡ ਕਰਕੇ ਅਸੀਂ ਮੁਕੱਦਮਾ ਦਰਜ ਕਰਿਆ, ਤਫਤੀਸ਼ ਸ਼ੁਰੂ ਕਰ।
ਆਮ ਆਦਮੀ ਪਾਰਟੀ ਦੇ ਆਗੂ ਅਤੇ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਿਛਲੇ ਤਿੰਨ ਦਿਨਾਂ ਤੋਂ ਕਈ ਥਾਵਾਂ ਉੱਤੇ ਬਹੁਤ ਮੰਦਭਾਗੀਆਂ ਘਟਨਾਵਾਂ ਹੋਈਆਂ ਨੇ। ਉਹਨਾਂ ਕਿਹਾ ਕਿ ਦੋ ਦਿਨ ਪਹਿਲਾਂ ਵੀ ਜਲਾਲਾਬਾਦ ਦੇ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ ਗਿਆ, ਜਿੱਥੇ ਅੱਜ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਇਸ ਦੇ ਨਾਲ ਹੀ ਅੱਜ ਵੀ ਇੱਕ ਹੋਰ ਘਟਨਾ ਘਟੀ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੌਜਵਾਨ ਆਪਣੀ ਜਾਨ ਗਵਾ ਬੈਠਾ ਹੈ। ਪ੍ਰੈਸ ਕਾਨਫਰੰਸ ਦੌਰਾਨ ਕੰਗ ਨੇ ਕਿਹਾ ਕਿ ਸਰਕਾਰ ਪੀੜਤ ਪਰਿਵਾਰ ਦੇ ਨਾਲ ਖੜੀ ਹੈ। ਉਹਨਾਂ ਕਿਹਾ ਕਿ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਕੰਗ ਨੇ ਕਿਹਾ ਕਿ ਕਈ ਮਹੀਨੇ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਅਪੀਲ ਕੀਤੀ ਸੀ ਕਿ ਪਿੰਡਾਂ ਦੇ ਸਰਪੰਚ ਧੜੇ ਜਾਂ ਪਾਰਟੀ ਦੇ ਨਾਂ ਬਣਾਏ ਜਾਣ, ਹਾਲਾਂਕਿ ਇਸ ਦੀ ਸਫਲਤਾ ਵੀ ਕਈ ਥਾਵਾਂ ਤੇ ਵੇਖਣ ਨੂੰ ਮਿਲੀ। ਉਹਨਾਂ ਕਿਹਾ ਕਿ ਅਕਾਲੀ ਕਾਂਗਰਸੀ ਕਈ ਸਾਲਾਂ ਤੋਂ ਸੱਤਾ ਵਿੱਚ ਰਹੇ ਨੇ ਅਤੇ ਅੱਜ ਘੜਿਆਲੀ ਅਥਰੂ ਲੈ ਕੇ ਚੋਣ ਕਮਿਸ਼ਨ ਦੇ ਕੋਲ ਜਾ ਰਹੇ ਨੇ। ਕੰਗ ਨੇ ਕਿਹਾ ਕਿ ਰਾਜਾ ਵੜਿੰਗ ਪੰਚਾਇਤੀ ਚੋਣਾਂ ਨੂੰ ਲੈ ਕੇ ਪ੍ਰੈਸ ਕਾਨਫਰੰਸ ਵਿੱਚ ਬੋਲ ਰਹੇ ਸਨ ਕਿ ਉਹਨਾਂ ਦੇ ਨਾਲ ਧੱਕਾ ਹੋ ਰਿਹਾ, ਪਰ ਦੱਸ ਦਈਏ ਕਿ ਇਹ ਧੱਕਾ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਹੋਇਆ, ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਨੇ।
ਅੱਜ ਜਿਸ ਤਰੀਕੇ ਨਾਲ ਤਲਵੰਡੀ ਮੌੜ, ਜਿਹੜਾ ਪੱਟੀ ਵਿਧਾਨ ਸਭਾ ਹਲਕੇ ਦਾ ਇੱਕ ਪਿੰਡ ਹੈ, ਜਿੱਥੇ ਰਾਜਵਿੰਦਰ ਸਿੰਘ ਜਿਹੜਾ ਉਹਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਔਰ ਸਿਰਫ ਔਰ ਸਿਰਫ ਉਹਦੇ ਪਿੱਛੇ ਮਕਸਦ ਇਹੀ ਸੀ ਵੀ ਪਿੰਡ ਵਾਲਿਆਂ ਨੇ ਇੱਕ ਜਿਹਨੂੰ ਰਾਜਵਿੰਦਰ ਸਪੋਰਟ ਕਰਦਾ ਸੀ, ਉਹ ਸਾਡੀ ਭੈਣ ਨੂੰ ਚੋਣਾਂ ਵਾਸਤੇ ਸਪੋਰਟ ਕੀਤਾ ਸੀ। ਔਰ ਰਾਜਵਿੰਦਰ ਖੁਦ ਆਮ ਆਦਮੀ ਪਾਰਟੀ ਦਾ ਇੱਕ ਅਹਿਮ ਵਰਕਰ ਸੀ, ਲਗਾਤਾਰ ਆਮ ਆਦਮੀ ਪਾਰਟੀ ਦੀਆਂ ਐਕਟੀਵਿਟੀਆਂ 'ਚੋਂ ਪਾਰਟਿਸਪੇਟ, ਜਾਗਰੂਕ ਔਰ ਜੁਝਾਰੂ ਪੋਲੀਟੀਸ਼ੀਅਨ, ਐਕਟਿਵਿਸਟ ਸੀ। ਔਰ ਮੈਂ ਮੀਡੀਆ ਦੇ ਰਾਹੀਂ ਉਹਨਾਂ ਦੇ ਪਰਿਵਾਰ ਨੂੰ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਵੱਲੋਂ ਇਹ ਕਹਿਣਾ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਮੁਸ਼ਕਲ ਔਰ ਦੁੱਖ ਦੀ ਘੜੀ 'ਚ ਰਾਜਵਿੰਦਰ ਸਿੰਘ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਖੜੀ ਹੈ ਔਰ ਹਰ ਸੰਭਵ ਜਿੱਥੇ ਉਸ ਪਰਿਵਾਰ ਨੂੰ ਜਸਟਿਸ ਦਵਾਇਆ ਜਾਊਗਾ, ਨਿਆਂ ਦਵਾਇਆ ਜਾਊਗਾ, ਉੱਥੇ ਹਰੇਕ ਤਰੀਕੇ ਨਾਲ ਸਰਕਾਰ ਉਸ ਪਰਿਵਾਰ ਦੀ ਮਦਦ ਲਈ ਵੀ ਹਮੇਸ਼ਾ ਨਾਲ ਰਹੂਗੀ। ਔਰ ਐਜ਼ ਸੂਨ ਐਜ਼ ਪੋਸੀਬਲ ਜਿਹੜਾ ਜਿਹੜੇ ਲੋਕ ਇਸ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ ਹੈ, ਕਾਤਲਾਂ ਨੂੰ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਕੇ ਸਜ਼ਾ ਵੀ ਦਵਾਊ। ਪਿਛਲੇ ਤਿੰਨ ਦਿਨਾਂ 'ਚ ਦੋ ਬਹੁਤ ਮੰਦਭਾਗੀਆਂ ਘਟਨਾਵਾਂ ਹੋਈਆਂ। ਦੋ ਦਿਨ ਪਹਿਲਾਂ ਜਲਾਲਾਬਾਦ 'ਚ ਵੀ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਗੋਲੀਆਂ ਮਾਰ ਕੇ ਗੰਭੀਰ ਰੂਪ ਤੇ ਜਿਹੜਾ ਆ ਉਹਨੂੰ ਉਹਨੂੰ ਘਾਇਲ ਕੀਤਾ ਗਿਆ ਔਰ ਹਜੇ ਵੀ ਉਹ ਬੰਦਾ ਹਸਪੀਟਲ 'ਚ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਲੁਧਿਆਣੇ 'ਚ। ਔਰ ਦੂਜਾ ਅੱਜ ਜਿਹੜਾ ਘਟਨਾ ਘਟੀ ਹੈ, ਜਿਹਦੇ 'ਚ ਇੱਕ ਨੌਜਵਾਨ ਜਿਹੜਾ ਆਪਣੀ ਜਾਨ ਜਿਹੜਾ ਆ ਉਹ ਗਵਾ ਬੈਠਾ। ਔਰ ਇਹ ਇਸ ਗੱਲ ਦਾ ਹਾਮੀ ਭਰਦਾ ਹੈ ਕਿ ਜਿਹੜੇ ਅਕਾਲੀ ਕਾਂਗਰਸੀ ਕਈ ਸਾਲਾਂ ਤੱਕ ਸੱਤਾ 'ਚ ਰਹੇ ਆ, ਜਿਹੜੇ ਅੱਜ ਘੜਿਆਲੀ ਅੱਥਰੂ ਜਿਹੜੇ ਕਦੀ ਉਹ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਆ। ਮੈਂ ਹੁਣੇ ਸੁਣ ਰਿਹਾ ਸੀ ਰਾਜਾ ਵੜਿੰਗ ਜੀ ਕਾਂਗਰਸ ਦੇ ਪ੍ਰਧਾਨ ਵੀ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਸੀ, ਅਖੇ ਜੀ ਧੱਕਾ ਹੋਇਆ। ਧੱਕਾ ਅਗਰ ਹੋਇਆ ਹੈ, ਉਹ ਤੇ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਹੋ ਰਿਹਾ ਹੈ, ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ, ਜਿਨ੍ਹਾਂ ਨੂੰ ਕਤਲ ਕੀਤਾ ਜਾ ਰਿਹਾ ਹੈ। ਔਰ ਇਹ ਫਿਤਰਤ ਰਹੀ ਹੈ ਇਹ ਪਾਰਟੀਆਂ ਦੋਨਾਂ ਦੀ, ਈਵਨ ਬੀਜੇਪੀ, ਅਕਾਲੀ ਔਰ ਕਾਂਗਰਸ ਦੀ, ਕਿ ਇਹ ਜਿੰਨੇ ਜਿੰਨੀਆਂ ਵੀ ਚਾਹੇ ਉਹ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ ਇਹਨਾਂ ਦੇ ਰਾਜ 'ਚ, ਚਾਹੇ ਨਗਰ ਪੰਚਾਇਤਾਂ ਦੀਆਂ ਹੋਈਆਂ, ਚਾਹੇ ਸਰਪੰਚੀ ਦੀਆਂ ਹੋਈਆਂ, ਇਹਨਾਂ ਲੋਕਾਂ ਨੇ ਇਲੈਕਸ਼ਨ ਨੂੰ ਡੈਮੋਕ੍ਰੈਟਿਕ ਪੀਸਫੁਲੀ ਹੋਣ ਨਹੀਂ ਦਿੱਤਾ, ਲੁੱਟਿਆ। ਔਰ ਇਸ ਗੱਲ ਦਾ ਅੰਦਾਜ਼ਾ ਆਪਾਂ ਲਾਓ ਕਿ ਅੱਜ ਜਦੋਂ ਵਿਰੋਧੀ ਧਿਰ 'ਚ ਜਦੋਂ ਇਹ ਬਿਲਕੁਲ ਰਾਜਨੀਤਿਕ ਤੌਰ ਤੇ ਖਤਮ ਹੋ ਚੁੱਕੇ ਆ, ਫਿਰ ਵੀ ਇਸ ਤਰੀਕੇ ਨਾਲ ਦਿਨ ਦਿਹਾੜੇ ਕਤਲੇਆਮ ਨੂੰ ਅੰਜਾਮ ਦੇ ਰਹੇ, ਤੇ ਜਦੋਂ ਇਹ ਸੱਤਾ ਦੇ ਗਰੂਰ ਚ ਹੋਣਗੇ ਤੇ ਕਿਸ ਹੱਦ ਤੱਕ ਪੰਜਾਬ ਦੇ ਲੋਕਾਂ ਤੇ ਕਹਿਰ ਵਰਪਾਉਂਦੇ ਹੋਣਗੇ, ਕਿਸ ਹੱਦ ਤੱਕ ਡੈਮੋਕ੍ਰੇਟਿਕ ਦਾ ਡੈਮੋਕ੍ਰੇਸੀ ਦਾ ਘਾਣ ਕਰਦੇ ਹੋਣਗੇ, ਕਿਸ ਹੱਦ ਤੱਕ ਆਮ ਲੋਕਾਂ ਨੂੰ ਇਸ ਡੈਮੋਕ੍ਰੈਟਿਕ ਪ੍ਰੋਸੈਸ ਤੋਂ ਵਾਂਝਾ ਰੱਖਦੇ ਹੋਣਗੇ, ਇਹਦਾ ਅੰਦਾਜ਼ਾ ਲਗਾਉਣਾ ਬੜਾ ਸੌਖਾ ਹੈ ਕਿ ਅਕਾਲੀ ਭਾਜਪਾ ਔਰ ਕਾਂਗਰਸ ਦੇ ਲੋਕਾਂ ਨੇ ਕਿਸ ਤਰੀਕੇ ਨਾਲ ਮਾਨ ਸਾਹਿਬ ਦੀ ਸਰਕਾਰ ਦੇ ਦੌਰਾਨ ਗੁੰਡਾਗਰਦੀ ਕੀਤੀ ਹੈ। ਬਾਜ ਨਹੀਂ ਆਏ, ਨੌਜਵਾਨਾਂ ਦੇ ਕਤਲ ਕਰ ਰਹੇ, ਗੋਲੀਆਂ ਮਾਰ ਰਹੇ ਆ, ਤੇ ਆਪਣੇ ਰਾਜ ਕਿਸ ਹੱਦ ਤੱਕ ਜਾਂਦੇ, ਕਿਹੜੇ ਮੂੰਹ ਨਾਲ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ, ਕਿਹੜੇ ਮੂੰਹ ਨਾਲ ਪ੍ਰੈਸ ਕਾਨਫਰੰਸ ਕਰ ਰਹੇ ਆ? ਰਾਜਾ ਵੜਿੰਗ ਜੀ, ਤੁਸੀਂ ਤੇ ਮਤਲਬ ਹੱਦਾਂ ਪਾਰ ਕਰਤੀਆਂ। ਔਰ ਮੈਂ ਹੰਡਰਡ ਪਰਸੈਂਟ ਸ਼ੋਰ ਹਾਂ, ਜਿਹੜਾ ਸਾਡੇ ਨੌਜਵਾਨ ਦਾ, ਆਮ ਆਦਮੀ ਪਾਰਟੀ ਦੇ ਵਰਕਰ ਦਾ ਕਤਲ ਅੱਜ ਪੱਟੀ 'ਚ ਹੋਇਆ ਹੈ, ਉਸ ਵਰਕਰ ਦੇ ਕਤਲ ਨੂੰ ਅੰਜਾਮ ਦੇਣ ਵਾਲੇ ਹੰਡਰਡ ਪਰਸੈਂਟ ਇਹ ਲੋਕ ਜਿਹੜੇ ਆ ਉਹ ਐਫੀਲੀਏਟਡ ਨਿਕਲਣਗੇ ਕਾਂਗਰਸ ਜਾਂ ਅਕਾਲੀ ਭਾਜਪਾ ਦੇ। ਕਿਉਂ? ਕਿਉਂਕਿ ਇਹਨਾਂ ਦੋਨਾਂ ਪਾਰਟੀਆਂ ਨੇ ਨੌਜਵਾਨਾਂ ਨੂੰ ਗੈਂਗਸਟਰ ਬਣਾ ਕੇ ਪੈਟਰੋਨੇਜ ਕੀਤਾ। ਇਹਨਾਂ ਲੋਕਾਂ ਨੇ ਗੁਨਾਹਗਾਰਾਂ ਨੂੰ, ਇਹਨਾਂ ਲੋਕਾਂ ਨੇ ਬਦਮਾਸ਼ਾਂ ਨੂੰ ਪਾਲਿਆ, ਵੱਡਾ ਕੀਤਾ, ਤਗੜਾ ਕੀਤਾ ਇਹ ਅਕਾਲੀ ਭਾਜਪਾ ਔਰ ਕਾਂਗਰਸ ਦੀਆਂ ਸਰਕਾਰਾਂ ਨੇ।
ਜ਼ਿਲ੍ਹਾ ਜਲੰਧਰ ਚੋਣ ਰਿਟਰਨਿੰਗ ਅਫਸਰ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਦੇ ਹੁਕਮਾਂ ਤੇ ਮਾਣਯੋਗ ਐਸਡੀਐਮ ਸ਼ਾਹਕੋਟ ਮੈਡਮ ਸੁਬੀ ਆਂਗਰਾ ਦੇ ਨਿਰਦੇਸ਼ਾਂ ਨਿਰਦੇਸ਼ਾਂ ਮੁਤਾਬਿਕ ਬਲਾਕ ਚੋਣਕਾਰ ਅਫਸਰ ਲੋਹੀਆਂ ਮੈਡਮ ਸਵਪਨਦੀਪ ਕੌਰ ਦੀ ਅਗਵਾਈ ਵਿੱਚ ਬਲਾਕ ਲੋਹੀਆਂ ਖਾਸ ਦੇ ਰਿਟਰਨਿੰਗ ਸੈਂਟਰਾਂ ਦੇ ਅਧਿਕਾਰੀਆਂ ਵੱਲੋਂ ਨਾਮਜ਼ਦਗੀਆਂ ਭਰਨ ਤੋਂ ਲੈ ਕੇ ਨਾਮਜ਼ਦਗੀਆਂ ਵਾਪਸ ਲੈਣ ਅਤੇ ਚੋਣ ਨਿਸ਼ਾਨ ਵੰਡਣ ਤੱਕ ਦਾ ਕੰਮ ਪੂਰੀ ਸਫਲਤਾ ਦੇ ਨਾਲ ਨੇਪਰੇ ਝਾੜ ਲਿਆ ਗਿਆ। ਸਾਡੇ ਪੱਤਰਕਾਰ ਵੱਲੋਂ ਜਦੋਂ ਆਰਓ ਸੈਂਟਰਾਂ ਦਾ ਦੌਰਾ ਕੀਤਾ ਗਿਆ ਤਾਂ ਆਰਓ ਸੈਂਟਰਾਂ ਦੇ ਅਧਿਕਾਰੀਆਂ ਅਤੇ ਚੋਣ ਨਿਸ਼ਾਨ ਲੈਣ ਆਏ ਮੌਜੂਦ ਲੋਕਾਂ ਨੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ।
ਸਤਾਈ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਜਦੋਂ ਤੋਂ ਨਾਮਜ਼ਦਗੀਆਂ ਸ਼ੁਰੂ ਹੋਈਆਂ, ਉਦੋਂ ਤੋਂ ਲੈ ਕੇ ਨਾਮਜ਼ਦਗੀਆਂ ਲੈਣ, ਉਹਨਾਂ ਦੀ ਪੜਤਾਲ ਤੇ ਅੱਜ ਅਸੀਂ ਜੋ ਉਹਨਾਂ ਦੀ ਵਾਪਸੀ ਤੇ ਨਿਸ਼ਾਨਾਂ ਦੀ ਵੰਡ ਕਰਨੀ ਹੈ, ਇਹ ਸਾਰਾ ਕੰਮ ਜਿਹੜਾ ਉਸ ਦਿਨ ਤੋਂ ਹੀ ਬੜਾ ਸਮੂਥਲੀ ਚੱਲ ਰਿਹਾ। ਜੋ ਪਿੰਡਾਂ ਦੇ ਲੋਕ ਜੋ ਵੀ ਸਾਡੇ ਕੋਲ ਕੈਂਡੀਡੇਟ ਆਏ, ਬੜਾ ਵਧੀਆ ਉਹਨਾਂ ਨੇ ਸਾਡਾ ਸਾਥ ਦਿੱਤਾ, ਅਸੀਂ ਵੀ ਉਹਨਾਂ ਨੂੰ ਪੂਰਾ ਓਬਲਾਈਜ਼ ਕੀਤਾ ਤੇ ਵਧੀਆ ਤਰੀਕੇ ਨਾਲ ਸਾਡਾ ਜਿਹੜਾ ਕੰਮ ਚੱਲ ਰਿਹਾ। ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜਾ ਪੂਰੀ ਇਲੈਕਸ਼ਨ ਦਾ ਕੰਮ ਹੈ ਇਸੇ ਤਰ੍ਹਾਂ ਹੀ ਸਮੂਥਲੀ ਚੱਲੂਗਾ। ਮੈਂ ਰਿਟਰਨਿੰਗ ਅਫਸਰ ਚਾਰ ਨੰਬਰ ਲੋਹੀਆਂ ਖਾਸ ਤੋਂ। ਬੜਾ ਵਧੀਆ ਸਾਡਾ ਜਿਹੜਾ ਕੰਮ ਚੱਲ ਰਿਹਾ। ਸਭ ਸਾਡੇ ਜਿਹੜੇ ਮੇਰੀ ਟੀਮ ਜਿਹੜੀ ਹੈ ਬੜੀ ਮਿਹਨਤ ਕਰ ਰਹੀ ਹੈ ਔਰ ਬੜੇ ਡੈਡੀਕੇਟਡ ਹੋ ਕੇ ਜਿਹੜਾ ਸਾਰਾ ਕੰਮ ਜਿਹੜਾ ਵਾ ਉਹ ਕਰਵਾ ਰਹੀ ਹੈ।
ਬੀਜੇਪੀ ਪੰਜਾਬ ਦੇ ਇੱਕ ਵਫਦ ਨੇ ਸਟੇਟ ਇਲੈਕਸ਼ਨ ਕਮਿਸ਼ਨਰ ਰਾਜਕਮਲ ਚੌਧਰੀ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਇੱਕ ਮੰਗ ਪੱਤਰ ਸੌਂਪਿਆ, ਜਿਸ ਵਿੱਚ ਉਹਨਾਂ ਦਾਅਵਾ ਕੀਤਾ ਕਿ ਪ੍ਰਸ਼ਾਸਨ ਵੱਲੋਂ ਬੀਜੇਪੀ ਨਾਲ ਸੰਬੰਧਿਤ ਉਮੀਦਵਾਰਾਂ ਦੇ ਨੋਮੀਨੇਸ਼ਨ ਫਾਰਮ ਬਿਨਾਂ ਵਜ੍ਹਾ ਅਤੇ ਬਿਨਾਂ ਕਾਰਨ ਤੋਂ ਰਿਜੈਕਟ ਕੀਤੇ ਗਏ। ਪੰਜਾਬ ਦੇ ਮੁੱਖ ਚੋਣ ਅਫਸਰ ਨੇ ਵਫਦ ਨੂੰ ਇਸ ਉੱਪਰ ਉਚਿਤ ਫੈਸਲਾ ਲੈਣ ਲਈ ਭਰੋਸਾ ਦਿਵਾਇਆ ਹੈ। ਵਫਦ ਵਿੱਚ ਸੀਨੀਅਰ ਭਾਜਪਾ ਨੇਤਾ ਐਸ ਆਰ ਲੱਦੜ, ਜੈਸਮੀਨ ਸੰਧਾਵਾਲੀਆ, ਐਨ ਕੇ ਵਰਮਾ ਅਤੇ ਗੋਲਡੀ ਸਮੇਤ ਕਈ ਸੀਨੀਅਰ ਆਗੂ ਮੌਜੂਦ ਸਨ।
ਪੰਚਾਇਤ ਚੋਣਾਂ ਦੇ ਜਿਹੜੇ ਕਾਗਜ਼ ਹੈਗੇ ਆ, ਅੱਜ ਸੱਤ ਤਰੀਕ ਹੈ ਤੇ ਵਾਪਸ ਲੈਣ ਦਾ ਅੱਜ ਆਖਰੀ ਦਿਨ ਹੈਗਾ, ਲੇਕਿਨ ਪਿਛਲੇ ਤਿੰਨ ਚਾਰ ਤਰੀਕ ਨੂੰ ਨੋਮੀਨੇਸ਼ਨ ਫਾਈਲ ਦਾ ਲਾਸਟ ਦਿਨ ਸੀਗਾ ਤੇ ਅੱਜ ਵਿਦਡਰਾਲ ਦਾ ਲਾਸਟ ਡੇ ਹੈ। ਬਹੁਤ ਸਾਰੀਆਂ ਕੰਪਲੇਂਟਸ ਹੈ ਪੰਜਾਬ ਭਰ ਦੇ ਵਿੱਚੋਂ ਕਿ ਪੇਪਰ ਬਿਨਾਂ ਕਾਰਨ ਰਿਜੈਕਟ ਹੋਏ ਆ। ਸਾਡੇ ਭਾਰਤੀ ਜਨਤਾ ਪਾਰਟੀ ਦੇ ਤਾਂ ਘੱਟੋ ਘੱਟ ਪੰਜਾਹ ਪਰਸੈਂਟ ਜਿਹੜੇ ਸਰਪੰਚ ਤੇ ਪੰਚ ਲੜਦੇ ਆ, ਉਹਨਾਂ ਦੇ ਬਿਨਾਂ ਕਾਰਨ ਪੇਪਰਾਂ ਤੇ ਕੋਈ ਨਾ ਕੋਈ ਉਹਨਾਂ ਦੇ ਕਾਗਜ਼ਾਂ ਦੇ ਵਿੱਚ ਦਖਲਅੰਦਾਜ਼ੀ ਕਰਕੇ ਬਿਨਾਂ ਰੀਜ਼ਨ ਉਹਨਾਂ ਨੂੰ ਰਿਜੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ। ਮੈਂ ਖੁਦ ਆਪਣਾ ਜਿਸ ਤਰ੍ਹਾਂ ਗਿੱਲ ਹਲਕਾ ਹੈਗਾ ਲੁਧਿਆਣਾ ਦੇ ਵਿੱਚ, ਪੰਚਾਇਤਾਂ ਦੇ ਪੰਚਾਂ ਸਰਪੰਚਾਂ ਨੂੰ ਮਿਲ ਕੇ ਆਇਆ, ਬਹੁਤ ਜ਼ਿਆਦਾ ਧਾਂਦਲੇਬਾਜ਼ੀ ਹੈ ਔਰ ਉਹ ਆਪਣੇ ਲਾਏ ਹੋਏ ਆ ਰਿਟਰਨਿੰਗ ਅਫਸਰ। ਮੈਂ ਸਮਝਦਾ ਹੈਗਾ ਕਿ ਬਹੁਤ ਜ਼ਰੂਰੀ ਹੈਗੇ ਆ, ਰਿਟਰਨਿੰਗ ਅਫਸਰਾਂ ਦੀ ਵੱਡੀ ਗਿਣਤੀ ਦੀ ਲੋੜ ਹੈ, ਪਰ ਉਹਨਾਂ ਨੂੰ ਕੋਈ ਬਰੀਫਿੰਗ ਨਹੀਂ, ਉਹਨਾਂ ਨੂੰ ਕੋਈ ਟ੍ਰੇਨਿੰਗ ਨਹੀਂ, ਉਹਨਾਂ ਨੂੰ ਕੋਈ ਲਿਖਤੀ ਹਦਾਇਤਾਂ ਨਹੀਂ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਾਣ ਬੁੱਝ ਕੇ ਇਹੋ ਜਿਹਾ ਮਾਹੌਲ ਕ੍ਰੀਏਟ ਕਰ ਦਿੱਤਾ ਹੈਗਾ ਕਿ ਬਈ ਆਪਣਾ ਜਿਹਨੂੰ ਮਰਜ਼ੀ ਰਿਜੈਕਟ ਕਰੋ, ਜਿਹਨੂੰ ਮਰਜ਼ੀ ਐਕਸੈਪਟ ਕਰੋ। ਅਸੀਂ ਆਪਣਾ ਇਹ ਡਿਮਾਂਡ ਖਾਸ ਕਰਕੇ ਕੀਤੀ ਹੈ ਕਿ ਬਈ ਆਪਣਾ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਿ ਤੁਸੀਂ ਇੱਥੇ ਇੱਕ ਸੈੱਲ ਬਣਾ ਲਓ, ਆਪਣਾ ਅਫਸਰਾਂ ਦਾ ਬਣਾ ਲਓ, ਜਿਹੜੇ ਐਗਜ਼ਾਮਨ ਕਰਨ ਸਾਰੀਆਂ ਸ਼ਿਕਾਇਤਾਂ ਨੂੰ। ਅਸੀਂ ਸ਼ਾਮ ਤੱਕ ਸਾਰੀਆਂ ਸ਼ਿਕਾਇਤਾਂ ਇਕੱਠੀਆਂ ਕਰਕੇ ਇਹਨਾਂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਦੇਵਾਂਗੇ। ਜਿਹੜੀਆਂ ਸ਼ਿਕਾਇਤਾਂ ਦੇ ਵਿੱਚ ਇਹਨਾਂ ਨੇ ਰਿਜੈਕਸ਼ਨ ਬਿਨਾਂ ਵਜ੍ਹਾ ਕੀਤੀ ਹੈ, ਉਹਨਾਂ ਦੇ ਉੱਤੇ ਸਟੇ ਕੀਤਾ ਜਾਵੇ।
ਭਾਜਪਾ ਮਹਿਲਾ ਮੋਰਚਾ ਦੀ ਪ੍ਰਧਾਨ ਜੈਇੰਦਰ ਕੌਰ ਦੀ ਅਗਵਾਈ ਵਿੱਚ ਅੱਜ ਸਨੌਰ ਬੀਡੀਪੀਓ ਦਫ਼ਤਰ ਪਟਿਆਲਾ ਦੇ ਬਾਹਰ ਧਰਨਾ ਦਿੱਤਾ ਗਿਆ, ਜਿਸ ਵਿੱਚ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣ ਪ੍ਰਕਿਰਿਆ ਵਿੱਚ ਕਥਿਤ ਹੇਰਾਫੇਰੀ ਦੀ ਨਿਖੇਧੀ ਕੀਤੀ ਗਈ। ਜੈਇੰਦਰ ਕੌਰ ਨੇ ਕਿਹਾ ਕਿ ਸਰਕਾਰ ਦੀਆਂ ਕਾਰਵਾਈਆਂ ਲੋਕਤੰਤਰ ਤੇ ਘੋਰ ਹਮਲਾ ਨੇ। ਵਿਰੋਧੀ ਉਮੀਦਵਾਰਾਂ ਦੀਆਂ ਨਾਮਜ਼ਦਗੀਆਂ ਨੂੰ ਰੱਦ ਕਰਨ ਲਈ ਰਾਜ ਮਸ਼ੀਨਰੀ ਦੀ ਦੁਰਵਰਤੋਂ ਕਰਕੇ ਉਹ ਪੰਜਾਬ ਦੇ ਲੋਕਾਂ ਨੂੰ ਨਿਰਪੱਖ ਚੋਣ ਦੇ ਉਹਨਾਂ ਦੇ ਅਧਿਕਾਰ ਤੋਂ ਵਾਂਝੇ ਕਰ ਰਹੇ ਨੇ। ਜੈਇੰਦਰ ਕੌਰ ਨੇ ਪੰਜਾਬ ਰਾਜ ਚੋਣ ਕਮਿਸ਼ਨ ਨੂੰ ਦਖਲ ਦੇਣ ਅਤੇ ਸੁਤੰਤਰ ਅਤੇ ਨਿਰਪੱਖ ਚੋਣ ਪ੍ਰਕਿਰਿਆ ਨੂੰ ਯਕੀਨੀ ਬਣਾਉਣ ਦੀ ਅਪੀਲ ਕੀਤੀ ਹੈ।
ਮੇਰਾ ਖਿਆਲ ਸਾਰੇ ਪੰਜਾਬ 'ਚ ਹਰੇਕ ਪਿੰਡ 'ਚ ਕਿਸੇ ਨਾ ਕਿਸੇ ਦੇ ਰੱਦ ਕੀਤੇ ਨੇ ਕਾਗਜ਼।
ਕਾਰਨ ਕੀ ਸਮਝਦੇ ਹੋ ਕਿ ਹਾਰ ਦੇਖ ਰਿਹਾ ਭਗਵੰਤ ਮਾਨ ਕਹਿੰਦਾ ਪੰਜ ਲੱਖ ਮੇਰੇ ਤੋਂ ਲਵੋ, ਵਿਧਾਇਕ ਕਹਿੰਦੇ ਪੰਜ ਲੱਖ ਮੇਰੇ ਤੋਂ ਲਵੋ, ਪਿੰਡ ਦਾ ਵਿਕਾਸ ਕਰਾਓ, ਕਹਿੰਦੇ ਸਰਬਸੰਮਤੀ ਕਰ ਲਓ ਕਹਿੰਦੇ।
ਸਰਬਸੰਮਤੀ ਜਿੱਥੇ ਹੋ ਸਕਦੀ ਹੈ ਉੱਥੇ ਕਰ ਕਰ ਰਹੇ ਨੇ, ਪਰ ਸਾਰਿਆਂ ਨਾਲ ਨਹੀਂ ਹੁੰਦਾ।
ਇਹ ਤਿਆਰ ਸੀਗੇ ਕਰਨ ਵਾਸਤੇ, ਇਹਨਾਂ ਦੇ ਕਾਗਜ਼ ਰੱਦ ਕਰਤੇ, ਤੇ ਇਹ ਗਲਤ ਗੱਲ ਹੈ ਨਾ।
ਲੋਕ ਸਭਾ ਦੇ ਸਪੀਕਰ ਓਮ ਬਿਰਲਾ ਨੇ ਸੰਵਿਧਾਨ ਸਦਨ ਦੇ ਸੈਂਟਰਲ ਹਾਲ ਵਿੱਚ ਲੋਕ ਸਭਾ ਦੇ ਸਾਬਕਾ ਸਪੀਕਰ ਬਲੀ ਰਾਮ ਭਗਤ ਨੂੰ ਦੀ ਜਯੰਤੀ ਉੱਤੇ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਤੋਂ ਇਲਾਵਾ ਸੰਸਦ ਮੈਂਬਰਾਂ, ਸਾਬਕਾ ਮੈਂਬਰਾਂ ਅਤੇ ਲੋਕ ਸਭਾ ਸਕੱਤਰੇਤ ਅਤੇ ਰਾਜ ਸਭਾ ਸਕੱਤਰੇਤ ਦੇ ਸੀਨੀਅਰ ਅਧਿਕਾਰੀਆਂ ਨੇ ਵੀ ਭਗਤ ਨੂੰ ਸ਼ਰਧਾਂਜਲੀ ਅਰਪਿਤ ਕੀਤੀ। ਆਨਲਾਈਨ ਸ਼ਾਪਿੰਗ ਦੀ ਸਹੂਲਤ ਪ੍ਰਦਾਨ ਕਰਨ ਵਾਲੀ ਐਮਾਜ਼ਾਨ ਕੰਪਨੀ ਉੱਤੇ ਗੁਰਬਾਣੀ ਦੇ ਗੁਟਕਾ ਸਾਹਿਬ ਦੀ ਵਿਕਰੀ ਨੂੰ ਲੈ ਕੇ ਸਿੱਖ ਭਾਈਚਾਰੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਕਾਰਨ ਅੱਜ ਪੰਜਾਬੀ ਪ੍ਰਮੋਸ਼ਨ ਕੌਂਸਲ ਨੇ ਸੰਸਦ ਮਾਰਗ ਥਾਣੇ ਵਿੱਚ ਪਹੁੰਚ ਕੇ ਦਰਖਾਸਤ ਰਾਹੀਂ ਕੰਪਨੀ ਦੇ ਖਿਲਾਫ ਸ਼ਿਕਾਇਤ ਕੀਤੀ। ਜਥੇਬੰਦੀ ਦੇ ਪ੍ਰਧਾਨ ਜਸਵੰਤ ਸਿੰਘ ਬੌਬੀ ਨੇ ਕਿਹਾ ਕਿ ਕੋਈ ਵੀ ਗੁਰੂ ਦਾ ਸਿੱਖ ਇਹ ਬਰਦਾਸ਼ਤ ਨਹੀਂ ਕਰ ਸਕਦਾ ਕਿ ਕੋਈ ਗੁਰਬਾਣੀ ਦਾ ਨਿਰਾਦਰ ਕਰੇ। ਉਹਨਾਂ ਕਿਹਾ ਕਿ ਜਿਸ ਤਰੀਕੇ ਨਾਲ ਕੰਪਨੀ ਦੇ ਪੋਰਟਲ ਉੱਤੇ ਗੁਰਬਾਣੀ ਦੇ ਗੁਟਕੇ ਵੇਚੇ ਜਾ ਰਹੇ ਨੇ ਤੇ ਡਿਲੀਵਰੀ ਰਾਹੀਂ ਘਰ ਘਰ ਪਹੁੰਚਾਏ ਜਾ ਰਹੇ ਨੇ, ਉਸ ਨਾਲ ਗੁਟਕਾ ਸਾਹਿਬ ਦੀ ਡਿਲੀਵਰੀ ਪੂਰੇ ਸਤਿਕਾਰ ਸਹਿਤ ਘਰ ਤੱਕ ਪਹੁੰਚਾਉਣਾ ਸੰਭਵ ਨਹੀਂ ਹੋਵੇਗਾ, ਜਿਸ ਕਾਰਨ ਅੱਜ ਸੰਸਦ ਮਾਰਗ ਥਾਣੇ ਵਿੱਚ ਸੰਬੰਧਿਤ ਅਧਿਕਾਰੀਆਂ ਦੇ ਕੋਲ ਲਿਖਤੀ ਸ਼ਿਕਾਇਤ ਦਰਜ ਕਰਵਾਈ ਗਈ ਹੈ ਅਤੇ ਐਮਾਜ਼ਾਨ ਕੰਪਨੀ ਵੱਲੋਂ ਗੁਰਬਾਣੀ ਦੇ ਗੁਟਕਾ ਸਾਹਿਬ ਦੀ ਵਿਕਰੀ ਉੱਤੇ ਤੁਰੰਤ ਪ੍ਰਭਾਵ ਦੇ ਨਾਲ ਰੋਕ ਲਗਾਉਣ ਦੀ ਮੰਗ ਕੀਤੀ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਹੋਰ ਅਹੁਦੇਦਾਰਾਂ ਦੀ ਚੋਣ ਲਈ ਸਾਲਾਨਾ ਜਨਰਲ ਇਜਲਾਸ ਇਸ ਵਾਰ ਅਠਾਈ ਅਕਤੂਬਰ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਹੋਵੇਗਾ, ਜਿਸ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਸਿੱਖ ਕੌਮ ਦੀ ਪ੍ਰਤੀਨਿਧ ਸੰਸਥਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਤੇ ਹੋਰ ਅਹੁਦੇਦਾਰਾਂ ਦੀ ਸਾਲਾਨਾ ਚੋਣ ਲਈ ਇਸ ਵਾਰ ਜਨਰਲ ਇਜਲਾਸ ਅਠਾਈ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਹੋਵੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਇਤਿਹਾਸਕ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹ ਇਜਲਾਸ ਦੁਪਹਿਰ ਬਾਰਾਂ ਵਜੇ ਸ਼ੁਰੂ ਹੋਵੇਗਾ। ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਦਿੱਲੀ ਵਿੱਚ ਉਸ ਵੇਲੇ ਵੱਡਾ ਝਟਕਾ ਲੱਗਿਆ ਜਦੋਂ ਇਸ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਨੂਪ ਸਿੰਘ ਘੁੰਮਣ, ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਅਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਦੀ ਹਾਜ਼ਰੀ ਵਿੱਚ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਵਿੱਚ ਸ਼ਾਮਲ ਹੋਏ। ਘੁੰਮਣ ਨੂੰ ਪਾਰਟੀ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਕਹਿੰਦਿਆਂ ਕਾਲਕਾ ਤੇ ਕਾਹਲੋਂ ਨੇ ਕਿਹਾ ਕਿ ਉਹਨਾਂ ਨੂੰ ਪਾਰਟੀ ਅਤੇ ਕਮੇਟੀ ਵਿੱਚ ਪੂਰਾ ਮਾਣ ਤੇ ਸਤਿਕਾਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਕਮੇਟੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਤੇ ਵੱਡੀ ਪੱਧਰ ਤੇ ਸਮਾਗਮ ਕੀਤੇ ਜਾਣੇ ਨੇ, ਜਿਸ ਵਿੱਚ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਅੱਜ ਅਕਾਲੀ ਦਲ ਦੇ ਮੁਖੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦੇਣ ਤੇ ਪਾਰਟੀ ਵਿੱਚ ਕਾਫੀ ਮਾਯੂਸੀ ਹੈ ਤੇ ਮਾਯੂਸੀ ਨਿਰੰਤਰ ਵੱਧ ਰਹੀ ਹੈ, ਜਿਸ ਕਾਰਨ ਆਗੂ ਪਾਰਟੀ ਛੱਡਣ ਲਈ ਅੱਗੇ ਆ ਰਹੇ ਨੇ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਸਰਦਾਰ ਅਨੂਪ ਸਿੰਘ ਜੀ ਘੁੰਮਣ ਸਾਹਿਬ ਨੂੰ, ਜਿਨ੍ਹਾਂ ਨੇ ਆਪਣੀ ਵਿਵੇਕ ਬੁੱਧੀ ਦੇ ਨਾਲ ਇਹ ਫੈਸਲਾ ਲਿਆ ਔਰ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਵਿੱਚ ਸ਼ਮੂਲੀਅਤ ਪਾਈ ਹੈ। ਇਹਨਾਂ ਨੂੰ ਮੈਂ ਪਾਰਟੀ 'ਚ ਆਉਣ ਨੂੰ ਜੀ ਆਇਆਂ ਵੀ ਕਹਿੰਦਾ। ਔਰ ਇਹ ਜਿਹੜੀ ਸੋਚ ਲੈ ਕੇ ਆਏ ਨੇ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਥ ਦੇ ਵਿੱਚ ਨਿਗਾਰ ਆ ਰਿਹਾ, ਅੱਜ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਆਪਣਾ ਸੰਗਤਾਂ ਦੇ ਵਿੱਚ ਆਪਣਾ ਅਕਸ ਗਵਾ ਰਹੀ ਹੈ, ਔਰ ਇਹਨੂੰ ਦੇਖਦੇ ਹੋਏ ਇਹਨਾਂ ਨੇ ਅੱਜ ਇਹ ਫੈਸਲਾ ਲਿਆ। ਮੇਰੀ ਪਿਛਲੇ ਦਿਨਾਂ ਤੋਂ ਇਹਨਾਂ ਨਾਲ ਗੱਲ ਚੱਲ ਰਹੀ ਸੀ। ਇਹਨਾਂ ਦੇ ਮਨ ਦੇ ਵਿੱਚ ਬੜਾ ਅਫਸੋਸ ਵੀ ਸੀ, ਬੜਾ ਭਾਰ ਸੀ ਕਿ ਜਿਸ ਪਾਰਟੀ ਦਾ ਪ੍ਰਧਾਨ ਕੌਮ ਤੋਂ, ਪੰਥ ਤੋਂ ਤਨਖਾਹੀਆ ਘੋਸ਼ਿਤ ਹੋ ਚੁੱਕਾ ਹੋਵੇ, ਮੈਂ ਉਸ ਪਾਰਟੀ ਦੇ ਵਿੱਚ ਕੀ ਰਹਿ ਕੇ ਕਰਨਾ ਹੈ। ਔਰ ਇਹ ਜੋ ਇਹਨਾਂ ਦੇ ਵਿੱਚ ਅਫਸੋਸ ਸੀ, ਉਹ ਲਗਾਤਾਰ ਮੈਂ ਸਮਝਦਾ ਕਿ ਅੱਜ ਅਕਾਲੀ ਦਲ ਦੇ ਵਿੱਚ ਇਜ਼ਾਫਾ ਹੋ ਰਿਹਾ ਉਸ ਅਫਸੋਸ ਦਾ, ਕਿਉਂਕਿ ਪਿਛਲੇ ਦਿਨਾਂ ਸਾਰਿਆਂ ਨੇ ਤੁਸੀਂ ਦੇਖਿਆ ਕਿ ਜੋ ਦਿੱਲੀ ਦੀ ਪ੍ਰਧਾਨਗੀ ਕਰ ਰਹੇ ਸਰਦਾਰ ਪਰਮਜੀਤ ਸਿੰਘ ਸਰਨਾ, ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਤੋਂ ਉਲਟ ਅੱਜ ਵੀ, ਕਿਉਂਕਿ ਉਹ ਪਹਿਲੇ ਵੀ ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਮਨਾਉਂਦੇ ਰਹੇ ਆ, ਇਸ ਵਾਰ ਵੀ ਇਹਨਾਂ ਨੇ ਫਿਰ ਤੋਂ ਗੁਰੂ ਰਾਮਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਜਿਹੜਾ ਚੈਲੰਜ ਕਰਦੇ ਹੋਏ ਅਕਾਲ ਤਖਤ ਸਾਹਿਬ ਨੂੰ ਜਿਹੜਾ ਪਾਕਿਸਤਾਨ ਜਾ ਕੇ ਨੌ ਤਰੀਕ ਨੂੰ ਮਨਾਉਣ ਦੀ ਗੱਲ ਕੀਤੀ। ਉਸ ਕਰਕੇ ਵੀ ਬੜਾ ਮਨ ਦੇ ਵਿੱਚ ਇਹਨਾਂ ਦੇ ਰੋਸ ਆਇਆ ਕਿ ਬਈ ਇਹ ਹਰ ਗੱਲ ਜਿੱਥੇ ਅਕਾਲ ਤਖਤ ਤੋਂ ਵੀ ਉਲਟ ਹੋਣ, ਜਿੱਥੇ ਪੰਥ ਤੋਂ ਵਿਰੋਧੀ ਹੋਣ, ਇਹ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਮਨ ਦੇ ਵਿੱਚ ਬੜਾ ਭਾਰ ਸੀ। ਸੋ ਇਹਨਾਂ ਨੇ ਅੱਜ ਆਪਣਾ ਫੈਸਲਾ ਲਿਆ ਕਿ ਮੈਨੂੰ ਸੰਗਤ ਨੇ ਦਿੱਲੀ ਕਮੇਟੀ ਦੇ ਵਿੱਚ ਇਸ ਕਰਕੇ ਭੇਜਿਆ ਸੀ ਕਿ ਮੈਂ ਕੌਮ ਦੀ, ਪੰਥ ਦੀ ਸੇਵਾ ਕਰ ਸਕਾਂ ਔਰ ਖਾਸ ਤੌਰ ਤੇ ਮੈਂ ਆਪਣੇ ਇਲਾਕੇ ਦੀ ਸੇਵਾਵਾਂ ਕਰ ਸਕਾਂ। ਔਰ ਬਤੌਰ ਮੈਂਬਰ ਰਹਿੰਦੇ ਹੋਏ ਅੱਜ ਢਾਈ ਸਾਲਾਂ ਤੋਂ ਕੋਈ ਇਹੋ ਜਿਹਾ ਵੱਡਾ ਕਾਰਜ ਨਹੀਂ ਆਪਣੇ ਇਲਾਕੇ ਦੀ ਸੰਗਤ ਵਾਸਤੇ ਕਰ ਸਕੇ, ਔਰ ਜਿਸ ਸੰਗਤ ਨੇ ਇਹਨਾਂ ਨੂੰ ਚੁਣ ਕੇ ਭੇਜਿਆ ਉਹਨਾਂ ਦੇ ਪ੍ਰਤੀ ਇਹ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅੱਜ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਵਿੱਚ ਸ਼ਮੂਲੀਅਤ ਪਾ ਰਹੇ ਨੇ। ਸੋ ਮੈਂ ਇਹਨਾਂ ਨੂੰ ਆਏ ਹੋਏ ਨੂੰ ਜੀ ਆਇਆਂ ਕਹਿੰਦਾ ਔਰ ਇਹ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਸ ਇੱਜ਼ਤ ਮਾਣ ਦੇ ਨਾਲ ਇਹ ਇਸ ਪਾਰਟੀ ਦੇ ਵਿੱਚ ਆਏ ਨੇ, ਉਸੇ ਤਰੀਕੇ ਦੇ ਨਾਲ ਬਰਕਰਾਰ ਰੱਖੀ ਜਾਏਗੀ ਔਰ ਇਹਨਾਂ ਨੂੰ ਬਣਦਾ ਸਤਿਕਾਰ ਦਿੱਤਾ ਜਾਏਗਾ, ਕਿਉਂਕਿ ਸਾਡੇ ਬਹੁਤ ਪੁਰਾਣੇ ਸਾਥੀ ਨੇ। ਅਸੀਂ ਇਕੱਠੇ ਕਈ ਧਰਨੇ ਦਿੱਤੇ ਹੈ, ਕਈ ਮੋਰਚੇ ਲਾਏ ਹੈ, ਕਈ ਜਗ੍ਹਾ ਤੇ ਅਸੀਂ ਇਕੱਠੇ, ਔਰ ਜਦ ਵੀ ਸਾਨੂੰ ਮੈਨ ਪਾਵਰ ਦੀ ਲੋੜ ਪੈਂਦੀ ਸੀ, ਸੰਗਤਾਂ ਦੀ ਲੋੜ ਪੈਂਦੀ ਸੀ, ਜਿੱਥੇ ਵੱਧ ਇਕੱਠ ਕਰਨਾ ਹੋਏ, ਸਰਦਾਰ ਅਨੂਪ ਸਿੰਘ ਘੁੰਮਣ ਦਾ ਨਾਮ ਸਭ ਤੋਂ ਪਹਿਲੇ ਲਿਖਿਆ ਜਾਂਦਾ ਸੀ ਕਿ ਇਹਨਾਂ ਦੀ ਜ਼ਿੰਮੇਵਾਰੀ ਲਾਈ ਜਾਏ। ਔਰ ਇਹੋ ਜਿਹੇ ਬੰਦੇ ਨੂੰ ਜਦ ਕੌਮ ਨੇ ਸੇਵਾ ਦਿੱਤੀ ਹੋਏ ਤੇ ਉਹਨਾਂ ਨੂੰ ਉਸ ਹਿਸਾਬ ਦੇ ਨਾਲ ਜ਼ਿੰਮੇਵਾਰੀ ਵੀ ਦੇਣੀ ਚਾਹੀਦੀ ਹੈ, ਔਰ ਅਸੀਂ ਇਹ ਵੀ ਅਸ਼ੋਰ ਕਰਦੇ ਹਾਂ।
ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਅਨੂਪ ਸਿੰਘ ਘੁੰਮਣ ਸਾਹਿਬ ਆ ਕੇ ਉਹਨਾਂ ਨੇ ਅੱਜ ਸਾਡੀ ਪਾਰਟੀ ਨੂੰ ਜੁਆਇਨ ਕੀਤਾ ਔਰ ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਵਧਾਈ ਦਿੰਦਾ ਇਹਨਾਂ ਨੂੰ ਕਿ ਇਹਨਾਂ ਨੇ ਬੇਸ਼ੱਕ ਥੋੜ੍ਹਾ ਸਮਾਂ ਜ਼ਰੂਰ ਲੱਗ ਗਿਆ, ਪਰ ਬਿਲਕੁਲ ਦਰੁਸਤ ਫੈਸਲਾ ਇਹਨਾਂ ਨੇ ਲਿਆ ਹੈ, ਕਿਉਂਕਿ ਇਹ ਜਦੋਂ ਤੋਂ ਮੈਂਬਰ ਬਣੇ ਸਨ, ਜਿਨ੍ਹਾਂ ਦੇ ਪਿੱਛੇ ਲੱਗੇ ਸੀ ਉਹਨਾਂ ਦਾ ਰਵੱਈਆ ਇਹਨਾਂ ਦੇ ਪ੍ਰਤੀ, ਸੰਗਤ ਦੇ ਪ੍ਰਤੀ ਸਾਰੇ ਜਾਣਦੇ ਆ। ਨਾ ਇਹ ਕੋਈ ਆਪਣਾ ਇਲਾਕੇ ਦੇ ਵਿੱਚ ਕੰਮ ਕਰਾ ਸਕੇ, ਨਾ ਸੇਵਾ ਕਰਾ ਸਕੇ ਔਰ ਇਹਨਾਂ ਨੂੰ ਕੇਵਲ ਯੂਜ਼ ਕੀਤਾ ਗਿਆ। ਔਰ ਇਹਨਾਂ ਨੇ ਫੈਸਲਾ ਹੁਣ ਲਿਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜ ਦੇਖ ਕੇ, ਜਿਸ ਤਰੀਕੇ ਦੇ ਨਾਲ, ਜਿਸ ਸਾਫ਼ ਸੁਥਰੀ ਛਵੀ ਦੇ ਨਾਲ ਜਿੱਦਾਂ ਸੇਵਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਜੂਦਾ ਕਮੇਟੀ ਕਰ ਰਹੀ ਆ, ਉਸ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਫੈਸਲਾ ਲਿਆ ਔਰ ਅੱਜ ਇਹ ਸਾਡੀ ਪਾਰਟੀ ਦੇ ਵਿੱਚ ਜੁਆਇਨ ਕਰ ਰਹੇ ਆ। ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ ਔਰ ਨਾਲ ਹੀ ਇਹਨਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹ ਕਮੇਟੀ ਦੇ ਵਿੱਚ ਦਿੱਤੀਆਂ ਜਾਣਗੀਆਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਜੋ ਮਨਾਇਆ ਜਾਣਾ ਸ਼ਤਾਬਦੀ ਬੜੇ ਵੱਡੇ ਪੱਧਰ ਦੇ ਉੱਤੇ, ਉਹ ਜ਼ਿੰਮੇਵਾਰੀ ਵੀ ਇਹਨਾਂ ਨੂੰ ਦਿੱਤੀ ਜਾਏਗੀ, ਕਿਉਂਕਿ ਹੋਰ ਇਸ ਤੋਂ ਇਲਾਵਾ ਵੀ ਅਹਿਮ ਜ਼ਿੰਮੇਵਾਰੀਆਂ ਨੂੰ ਦਿੱਤੀਆਂ ਜਾਣਗੀਆਂ ਤਾਂ ਕਿ ਇਹ ਜਿੱਥੇ ਪੰਥ ਦੀ, ਕੌਮ ਦੀ ਸੇਵਾ ਕਰ ਸਕਣ, ਉੱਥੇ ਨਾਲ ਨਾਲ ਇਹ ਆਪਣੇ ਇਲਾਕੇ ਦੀ ਵੀ ਸੇਵਾ ਕਰ ਸਕਣ। ਸੋ ਇਹਨਾਂ ਨੂੰ ਅੱਜ ਅਸੀਂ ਜੀ ਆਇਆਂ ਕਹਿੰਦੇ ਹਾਂ।
ਅੰਮ੍ਰਿਤਸਰ ਦੇ ਪਿੰਡ ਗੁਮਾਨਪੁਰਾ ਵਿੱਚ ਉਸ ਸਮੇਂ ਸੋਗ ਦੀ ਲਹਿਰ ਦੌੜ ਗਈ ਜਦੋਂ ਪਿੰਡ ਗੁਮਾਨਪੁਰਾ ਤੋਂ ਤਿੰਨ ਨੌਜਵਾਨ ਬਾਬਾ ਬੁੱਢਾ ਸਾਹਿਬ ਦਾ ਮੇਲਾ ਵੇਖਣ ਤਰਨਤਾਰਨ ਗਏ ਅਤੇ ਮੇਲਾ ਵੇਖਣ ਤੋਂ ਬਾਅਦ ਜਦੋਂ ਆ ਰਹੇ ਸਨ ਤਾਂ ਸੜਕ ਹਾਦਸੇ ਵਿੱਚ ਤਿੰਨਾਂ ਨੌਜਵਾਨਾਂ ਦੀ ਮੌਤ ਹੋ ਗਈ। ਤਿੰਨਾਂ ਨੌਜਵਾਨਾਂ ਦੀ ਪਹਿਚਾਣ ਸੌਰਵ, ਵਿਜੇ ਅਤੇ ਗੁਰਪ੍ਰੀਤ ਸਿੰਘ ਦੇ ਤੌਰ ਤੇ ਹੋਈ ਹੈ, ਜਿਸ ਤੋਂ ਬਾਅਦ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਹੈ। ਅੱਜ ਤਿੰਨਾਂ ਨੌਜਵਾਨਾਂ ਦੇ ਮ੍ਰਿਤਕ ਦੇਹਾਂ ਪਿੰਡ ਆਈਆਂ ਅਤੇ ਉਹਨਾਂ ਦਾ ਅੰਤਿਮ ਸੰਸਕਾਰ ਪਿੰਡ ਦੇ ਵਿੱਚ ਕੀਤਾ ਗਿਆ। ਇਸ ਦੌਰਾਨ ਪਿੰਡ ਵਾਸੀਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਤਿੰਨੋਂ ਨੌਜਵਾਨ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਸਨ। ਪਿੰਡ ਵਾਸੀਆਂ ਨੇ ਸਰਕਾਰ ਨੂੰ ਅਪੀਲ ਕੀਤੀ ਕਿ ਇਹਨਾਂ ਨੌਜਵਾਨਾਂ ਦੇ ਪਰਿਵਾਰ ਦੀ ਮਾਲੀ ਮਦਦ ਕੀਤੀ ਜਾਵੇ।
ਗੱਲਬਾਤ ਇਹੋ ਹੀ ਹੈ, ਮੇਲਾ ਵੇਖਣ ਗਏ ਬਾਬਾ ਬੁੱਢਾ ਸਾਹਿਬ ਦਾ ਤੇ ਉੱਥੇ ਰਸਤੇ ਦੇ ਵਿੱਚ ਪਹਿਲਾਂ ਇੱਥੇ ਗਏ ਆ ਅਛਾੜਾ ਸਾਹਿਬ, ਉਸ ਤੋਂ ਬਾਅਦ ਇਹ ਬਾਬਾ ਬੁੱਢਾ ਸਾਹਿਬ ਚਲੇ ਗਏ।
ਹਾਂਜੀ। ਹੂੰ। ਹੂੰ।
ਉਸ ਤੋਂ ਅੱਗੇ ਫਿਰ ਮੱਥਾ ਟੇਕ ਕੇ ਕੋਈ ਪਤਾ ਨਹੀਂ ਕੀ ਪ੍ਰੋਗਰਾਮ ਸੀ ਤੇ ਬਹੁਤ ਮਾੜੀ ਦੁ- ਦੁਰਘਟਨਾ ਹੋਈ ਹੈ।
ਹੂੰ। ਅੱਛਾ, ਕਿੰਨੇ ਨੌਜਵਾਨ ਸੀ ਇਹ ਪਿੰਡ ਦੇ?
ਹਾਂਜੀ, ਇਹ ਤਿੰਨ ਜਣੇ ਸੀ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਉਮਰ ਇਹਨਾਂ ਦੀ ਵੀਹ ਵੀਹ ਬਾਈ ਬਾਈ ਸਾਲ ਹੀ ਹੋਣੀ ਹੈ ਜੀ, ਕੋਈ ਅਠਾਰਾਂ ਦਾ, ਕੋਈ ਵੀਹ ਦਾ, ਇੰਨੀ ਉਮਰ ਦੇ ਵਿੱਚ ਹੀ।
ਅੱਛਾ ਜੀ। ਅੱਛਾ ਜੀ।
ਹਾਂਜੀ,
ਤੇ ਕੀ ਕੰਮ ਕਾਰ ਕਰਦੇ ਸੀ ਜਾਂ ਕੀ ਕਰਦੇ ਸੀ?
ਨਹੀਂ ਕੰਮ ਕਾਰ ਹੀ ਕਰਦੇ ਇਹ। ਇੱਕ ਦੇ ਇੱਕ ਮੁੰਡਾ ਤੇ ਸੈਂਟਰੀ ਦਾ ਕੰਮ ਕਰਦਾ ਸੀ ਤੇ ਦੂਜੇ ਮਿਹਨਤ ਮਜ਼ਦੂਰੀ ਵਾਲੇ ਗਰੀਬ ਪਰਿਵਾਰ ਹੀ ਆ ਸਾਰੇ।
ਹੂੰ। ਤੇ ਵਿਆਹੇ ਹੋਏ ਸੀ?
ਨਹੀਂ, ਅਜੇ ਤਿੰਨੇ
ਤੇ ਕੀ ਘਰੋਂ ਮੇਲਾ ਵੇਖਣ ਲਈ ਗਏ ਸੀ?
ਮੇਲਾ ਵੇਖਣ ਗਏ।
ਅੱਛਾ ਜੀ।
ਹਾਂਜੀ।
ਤੇ ਫਿਰ ਕੀ ਰਸਤੇ ਵਿੱਚ ਕੋਈ ਐਕਸੀਡੈਂਟ ਹੁੰਦਾ, ਕੀ ਹੁੰਦਾ, ਕੁਝ ਪਤਾ ਲੱਗਿਆ?
ਨਹੀਂ, ਇਹ ਤਾਂ ਹੁਣ ਉੱਥੇ ਹੀ ਪਤਾ ਨਾ ਲੋਕਾਂ ਨੂੰ, ਇੱਥੇ ਤੇ ਹੁਣ ਅ, ਸੂਚਨਾ ਆਈ ਆ ਵੀ ਇਹ ਐਕਸੀਡੈਂਟ ਹੋ ਗਿਆ।
ਪਰ ਪਿੰਡ ਲਈ ਬੜੀ ਮੰਦਭਾਗੀ ਖਬਰ ਇੱਕੋ ਪਿੰਡ ਦੇ ਤਿੰਨ।
ਨਹੀਂ, ਪਿੰਡ ਵਾਸਤੇ ਦੇਖੋ ਤੁਸੀਂ ਵੇਖਣ ਹੀ ਰਹੇ, ਬਹੁਤ ਮਾੜੀ ਗੱਲ ਹੋਈ।
ਹੂੰ। ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਕੁਝ ਨਾ ਕੁਝ ਇਹਨਾਂ ਦੀ ਹੈਲਪ ਹੋਣੀ ਚਾਹੀਦੀ, ਬਹੁਤ ਹੀ ਗਰੀਬ ਪਰਿਵਾਰ ਆ।
ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।